ਸਾਰੀ ਵਾਰਗੇ ਸੇ ਇੱਕ ਐਫਆਰ ਐਨਡੀਪੀਐਸ ਦੀ ਐਫਆਰ ਲੋਜ ਹੋਈ ਸੀ ਜਿਸੇ 100 ਕੈਂਟਲ ਕੋਕੀ ਬਰਾਮਤ ਕੀਤੀ ਸੀ ਉਹਦੇ ਸਬੰਧ ਚ ਫਿਰ ਐਫਆਰ ਤੋਂ ਬਾਅਦ ਜਿਹੜੇ ਕਰਨੈਲ ਚੰਦ ਗੋਗੀ ਆ ਡੀਡਾ ਸਾਸੀਆਂ ਦਾ ਉਹਦੇ ਫਿਰ ਅਸੀਂ ਪ੍ਰਾਪਰਟੀ ਦੇ ਮੇਰੇ ਵੀ ਇਕੱਠੇ ਕੀਤੇ 68 ਐਫਸੀ ਕਾਰਬਿਸ਼ਨ ਕੀਤੀ ਜਿਸ ਚ ਸਾਨੂੰ ਫਿਰ ਉਹ ਉਹਦੀ ਜੋ ਨੇ ਪ੍ਰਾਪਰਟੀ ਬਣਾਈ ਸੀ ਉਹਦੀ ਸੰਬੰਧੀ ਅਸੀਂ ਆਪਣਾ ਅਟੈਚਮੈਂਟ ਸੰਬੰਧੀ ਕੇਸ ਤਿਆਰ ਕਰਕੇ ਕੰਪਟੈਂਟ ਅਥਾਰਟੀ ਦਿੱਲੀ ਭੇਜਿਆ ਸੀ ਉਹਨਾਂ ਵੱਲੋਂ ਕੇਸ ਦੀ ਪੂਰੇ ਦੀ ਉਹਨੂੰ ਜਾਂਚ ਕਰਕੇ ਤੇ ਜਿਹੜੀ ਅਸੀਂ ਰਿਕਵੈਸਟ ਭੇਜੀ ਸੀ ਉਹਦੇ ਤੇ ਫਿਰ ਉਹਨਾਂ ਨੇ ਉਹਦੀ ਪ੍ਰਾਪਰਟੀ ਕ੍ਰੀਸ ਕਰਨ ਦੇ ਆਰਡਰ ਕੀਤੇ ਸੀ ਤੇ ਜਿਹੜੇ ਕਿ ਅੱਜ ਉਹਨਾਂ ਨੇ ਉਸ ਜਿਹੜੀ ਕਾਰਵਾਈਆਂ ਨੂੰ ਅਮਲ ਚ ਲਿਆਂਦਾ ਗਿਆ ਸੀ ਉਹ ਤੇ ਪਿੰਡ ਜਾ ਕੇ ਉਹ ਆਪ ਨਹੀਂ ਸੀ ਘਰ ਉਹਦੀ ਵਾਈਫ ਸੀ ਉਹਨੂੰ ਆਪਾਂ ਉਹਦੇ ਆਰਡਰ ਦਿੱਤੇ ਤੇ ਉਸ ਬੰਦੇ ਬਾਕੀ ਜੋ ਕਾਨੂੰਨੀ ਪ੍ਰਕਿਰਿਆਵਾਂ ਕੀਤੀ ਜਾ ਰਹੀ ਹੈ ਇਹਦੀ ਕਿੰਨੇ ਪ੍ਰਾਪਰਟੀ ਸੀ ਇਹਦੀ ਕਰੀਬ 38 ਲੱਖ ਦੀ ਪ੍ਰਾਪਰਟੀ ਇਹਦੀ ਜਿਹੜੀ ਆ ਉਹ 38 ਲੱਖ 2000 ਪ੍ਰਾਪਰਟੀ ਦੇ ਜਿਹੜੇ ਸੀਗੇ ਉਹਦੇ ਚ ਇਹਦਾ ਘਰ ਹੈ ਇਹਦਾ ਕੈਂਟਰ ਹੈ ਮੋਟਰਸਾਈਕਲ ਨੇ ਦੋ ਬੁਲੇਟ ਮੋਟਰਸਾਈਕਲਸ ਪਲੈਂਟ ਮੋਟਰਸਾਈਕਲ ਹੈ ਤੇ ਉਹ ਇਹਦਾ 80 ਲੱਖ ਟੋਟਲ ਬਣਦਾ ਉਹ ਉਹਦੀ ਫਰੀਜ਼ ਦੇ ਆਰਡਰ ਜਿਹੜੇ ਆ ਉਹ ਉਹਨਾਂ ਦੀ ਕਾਰਵਾਈ ਮਲਚ ਲੈਂਦੀ ਹੈ